ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਪਹੁੰਚੇ ਵੀ ਜੀ ਪਿੰਡ ਦਾਊਦਪੁਰ, ਵੀ ਕੱਲ ਉੱਥੇ ਦਰਿਆ ਨੇ ਢਾਹ ਲਾਈ ਵੀ ਆ ਪੂਰੀ ਐਨ। ਬੂਟੇ ਬਾਟੇ ਜਿਹੜੇ ਹੈਗੇ ਦੋ ਸਾਲ ਦੇ ਗਿਰਦੇ ਤੇ ਚਲੋ ਬਹੁਤ ਸੰਗਤ ਪਹੁੰਚੀ ਵੀ ਕੱਲ ਅਸੀਂ ਦੇਖੇ ਆਪਣਾ ਵੀ ਹੈਗਾ ਤਾਂ ਬੰਨ ਤੋਂ ਹੈਗਾ ਤਾਂ ਸੱਤਰ ਅੱਸੀ ਫੁੱਟ ਦੂਰ ਦਰਿਆ ਚੱਲਦਾ। ਵੀ ਹੁਣ ਆਪਾਂ ਦਰਿਆ ਪਰੇ ਖੜੇ ਆ, ਪਿੱਛੇ ਦਰਿਆ ਚੱਲਦਾ ਹੈ ਵੀ ਉਹਦੇ ਕਰਕੇ ਰਾਤ ਰਾਤ ਉਹਨੇ ਬਹੁਤ ਚਲੋ ਵੀਰ ਸਾਰੇ ਲੱਗੇ ਰਹੇ, ਰਾਤ ਰਾਤ ਲੱਗੇ ਨੇ, ਬੂਟੇ ਬਾਟੇ ਗੇਰੇ ਆ ਬਹੁਤ, ਟਰਾਲੀਆਂ ਮਿੱਟੀ ਦੀਆਂ ਆਉਂਦੇ ਤੇ ਥੈਲੇ ਭਰ ਕੇ ਲਾਉਂਦੇ ਤੇ ਵੀ ਖਾਰ ਪੈਂਦੀ ਪੈਂਦੀ ਰਾਤ ਬੰਨ ਦੇ ਨੇੜੇ ਪਹੁੰਚ ਗਈ। ਸਵੇਰੇ ਇੱਕ ਵੀਰ ਲਾਈਵ ਹੁੰਦਾ, ਉਹ ਲਾਈਵ ਦੇਖ ਕੇ ਉਹ ਕਹਿੰਦਾ ਵੀ ਜਿੰਨੇ ਸੰਗਤ ਆ ਪਹੁੰਚ ਸਕਦੀ ਪਹੁੰਚੋ। ਹੁਣ ਆਪਾਂ ਇੱਥੇ ਪਹੁੰਚੇ ਵੀ ਦਰਿਆ ਦੇ ਪਰ, ਵੀ ਚਲੋ ਕਰਾਉਂਦੇ ਮਦਦ ਜਿੰਨੀ ਹੁੰਦੀ ਆ, ਪਰ ਸੰਗਤ ਬਹੁਤ ਪਹੁੰਚੀ ਵੀ ਆ, ਟਰਾਲੀਆਂ ਮਿੱਟੀ ਦੇ ਰੇਤੇ ਨੇ ਭਰ ਭਰ ਕੇ ਬਹੁਤ ਆਉਂਦੇ ਆ, ਜੇਸੀਬੀ ਮਸ਼ੀਨਾਂ ਬਹੁਤ ਪਹੁੰਚਿਆ ਹੋਈਆਂ, ਪ੍ਰਸ਼ਾਸਨ ਸਾਰਾ ਹੀ ਪਹੁੰਚਿਆ ਹੋਇਆ, ਫੌਜ ਪਹੁੰਚੀ ਵੀ ਆ। ਫੌਜ ਦੇ ਵੀਰਾਂ ਨੇ ਪੂਰਾ ਮਨ ਤਨ ਨਾਲ ਕਹਿਣ ਕੰਮ ਕਰਦੇ ਆ, ਪੂਰਾ ਤਸੱਲੀ ਦਾ ਕੰਮ ਚੱਲਦਾ। ਪੁਲਿਸ ਮਹਿਕਮਾ ਆਪਣਾ ਸਾਰਾ ਪਹੁੰਚਿਆ ਹੋਇਆ ਇੱਥੇ, ਹੋਰ ਪ੍ਰਸ਼ਾਸਨ ਜਿੰਨੇ ਵੀ ਅਫਸਰ ਪਹੁੰਚੇ ਹੋਏ ਆ। ਵੀ ਪਾਣੀ ਭਾਈ ਖਵਾਜੇ ਮੂਹਰੇ ਜ਼ੋਰ ਕਿਸੇ ਦਾ ਨਹੀਂ ਚੱਲਦਾ ਹੈਗਾ, ਬਹੁਤ ਬੜ ਬੜੀਆਂ ਪੰਡਾਂ ਬੰਨ੍ਹ ਕੇ ਗੀਰਦੇ ਥੈਲਿਆਂ ਦੀਆਂ, ਪਰ ਹੜੀ ਜਾਂਦੇ ਆ। ਚਲੋ ਡੰਡੇ ਕੱਢਦੇ ਆ, ਡੰਡੇ ਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ, ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਬਹੁਤ ਜ਼ੋਰ ਆ। ਪਰ ਉੱਪਰ ਬੱਦਲਬਾਈ ਦਾ ਵੀ ਬਣਿਆ ਵਾ ਹਲੇ ਮਾਹੌਲ ਉੱਕਣੇ, ਵੀ ਮੀਂਹ ਦਬਿਆ ਵਾ। ਚਲੋ ਮੀਂਹ ਇੰਨਾ ਹੀ ਮੀਂਹ ਬੰਦ ਰਹੇ ਉਹਦੇ ਕਰਕੇ ਵੀ ਚੱਲੀ ਜਾਂਦਾ, ਉੱਪਰ ਦੇ ਬੰਦਾ ਸੁੱਕਾ ਰਹਿੰਦਾ। ਬਾਕੀ ਲੰਗਰ ਵਾਲੇ ਵੀਰਾਂ ਦਾ ਕੋਈ ਅੰਤ ਨਹੀਂ ਹੈਗਾ, ਲੰਗਰ ਪੂਰਾ ਪਹੁੰਚਿਆ ਵਾ, ਪਾਣੀ ਪਹੁੰਚਿਆ ਵਾ, ਚਾਹ ਪਹੁੰਚੀ ਵੀ, ਸਾਰਾ ਕੁਝ ਚੱਲਦਾ। ਕੰਮ ਬਹੁਤ ਵਧੀਆ ਇਕਜੁੱਟ ਹੋ ਕੇ ਲੱਗੇ ਵੇ ਆ। ਬਾਕੀ ਕਿਰਪਾ ਰੱਖੇ ਮਾਲਕ ਐਨ ਚੜ੍ਹਦੀ ਕਲਾ ਵਿੱਚ ਰੱਖੇ। ਵੀ ਜਿਹੜਾ ਬੰਨ ਦਾ ਅਸੀਂ ਪਾਣੀ ਦਾ ਰੁੱਖ ਮੋੜ ਦਈਏ ਕਿ ਉਹ ਬੰਨ ਦੇ ਨੇੜੇ ਚੱਲੀਗਾ, ਜੇ ਬੰਨ ਟੁੱਟ ਗਿਆ ਬਹੁਤ ਨੁਕਸਾਨ ਹੋਣਾ। ਆਪਣਾ ਇਲਾਕਾ ਉਧਰ ਨੂੰ ਹੈਗਾ ਪੰਦਰਾਂ ਫੁੱਟ ਨੀਵਾਂ ਦਰਿਆ ਨਾਲ, ਤੇ ਸਾਰਾ ਹੀ ਦਰਿਆ ਦੇਖੋ ਕਿਹੜੇ ਹਿਸਾਬ ਨਾਲ ਚੱਲਦਾ ਪਿੱਛੇ, ਇੱਧਰ ਨੂੰ ਹੋ ਜਾਣਾ ਸਿੱਧਾ, ਕਿਉਂ ਬਾੜ ਉਧਰ ਨੂੰ ਲੱਗੀ ਵੀ ਆ, ਘੁੰਮਣ ਘੇਰੀ ਜੀ ਪਈ ਵੀ, ਉਹਦੇ ਕਰਕੇ ਢਾਂਗਾ ਕਰੀ ਜਾਂਦੀਆਂ ਵੀ। ਤਾਂ ਕਰਕੇ ਆਪਾਂ ਕਹਿੰਦੇ ਆ ਵੀ ਪਹੁੰਚੇ ਵੇ, ਚਲੋ ਉਰੇ ਆਪਾਂ ਤੁਹਾਨੂੰ ਦਿਖਾਈ ਜਾਣਾ ਵਿੱਚ ਦੀ ਵਿੱਚ ਇੱਕਣਾ ਹੈਗਾ। ਬਾਕੀ ਵੀਰਾਂ ਦੀ ਮਦਦ ਕਰਾਉਂਦੇ ਆ, ਥੈਲੇ ਥੁੱਲੇ ਜਿਹੜੇ ਹੈਗੇ ਭਰਨੇ ਆਪਾਂ ਨੇ, ਬੰਨ ਢੇਰੀ ਹੋ ਜਾਂਦੇ ਰੇਤਾ ਉਹ ਭਰੀ ਜਾਂਦੇ, ਜੇਸੀਬੀ ਕੇ ਚੱਕ ਕੇ ਅੰਦਰ ਪਹੁੰਚੀ ਜਾਂਦੇ ਆ। ਵੀ ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਤੁਹਾਨੂੰ ਸਾਰਾ ਆਪਾਂ, ਜਿੰਨਾ ਟਾਈਮ ਲੱਗਿਆ ਵਿੱਚ ਵਿੱਚ ਜ਼ਰੂਰ ਵੀ ਲਾ ਕੇ ਜਾਂਦੇ, ਤਿੰਨ ਚਾਰ ਘੰਟੇ ਜਿਹੜੇ ਲੱਗੇ। ਚਲੋ ਪਾਣੀ ਦਾ ਰੁੱਖ ਮੋੜਨਾ ਪੈਣਾ, ਨਹੀਂ ਨੁਕਸਾਨ ਬਹੁਤ ਕਰੂਗਾ ਪਿੰਡਾਂ ਦਾ। ਪਿੰਡ ਬਹੁਤ ਦੱਬਣੇ ਨਾ, ਮਾਛੀਵਾੜੇ ਕੋਲ ਜਾ ਕੇ ਰਲਣਾ ਦਰਿਆ 'ਚ, ਸਾਰਾ ਪਾਣੀ ਇੱਧਰ ਨੂੰ ਹੋ ਜਾਣਾ, ਪਾਣੀ ਬਹੁਤ ਆਇਆ ਦਰਿਆ ਦੇ ਵਿੱਚ। ਲੋ ਬਾਈ ਉੱਥੇ ਪਹੁੰਚੇ ਆ ਜਿੱਥੇ ਆਪਣਾ ਦਾਊਦਪੁਰ ਨੂੰ ਬੰਨ ਟੁੱਟਣ ਦਾ ਖਤਰਾ ਵੀ, ਫੌਜ ਵੀ ਪਹੁੰਚੀ ਵੀ ਹੈ। ਚਲੋ ਬੰਦੋਬਸਤ ਹੋ ਰਿਹਾ, ਬਾਕੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਸਾਰਾ ਕੁਝ। ਵੀ ਹੁਣ ਥੈਲਿਆਂ ਵਾਲੀਆਂ ਗੱਡੀਆਂ ਵੀ ਆ ਗਈਆਂ ਭਰ ਕੇ ਉਰੇ, ਪ੍ਰਸ਼ਾਸਨ ਵੀ ਉਹਦੇ ਕੋਲ ਆਇਆ ਵਾ। ਬਾਕੀ ਇੱਧਰ ਮੀਂਹ ਮੂੰਹ ਚਲੋ ਠੀਕ ਆ, ਪਾਣੀ ਜਿੰਨਾ ਕੁ ਹੈਗਾ ਵਾ, ਬੰਨ ਦਰਿਆ ਦਾ ਟੁੱਟਣ ਦਾ ਖਤਰਾ ਜ਼ਿਆਦਾ। ਉਹ ਜਿਹੜੀ ਆ ਜ਼ਮੀਨ ਹੈ ਇਹ ਬੰਨ ਨਾਲੋਂ ਨੀਵੀਂ ਹੈ, ਪੰਦਰਾਂ ਫੁੱਟ ਨੀਵੀਂ ਹੋਣੀ ਹੈ। ਫਿਰ ਜਿੱਧਰ ਨੂੰ ਢਾਲ ਹੁੰਦੀ ਉਧਰ ਨੂੰ ਡਾਹ ਜੀ ਲੱਗ ਜਾਂਦੀ ਜ਼ਿਆਦਾ, ਉਹਦੇ ਕਰਕੇ ਚੱਕਰ ਪਿਆ ਵਾ। ਬਾਕੀ ਬਾਈ ਫੌਜ ਦਾ ਬਹੁਤ ਧੰਨਵਾਦ ਹੈ ਜਿਹੜੇ ਪਹੁੰਚੇ ਬਾਈ, ਬਹੁਤ ਬੰਦੋਬਸਤ ਕਰ ਪਹੁੰਚੇ ਸਾਰੇ। ਬਾਕੀ ਥੈਲੇ ਆ ਗਏ ਗੱਡੀਆਂ ਟਰਾਲੀਆਂ ਭਰ ਕੇ ਵੀ। ਬਾਕੀ ਲੋ ਬਾਈ, ਕੋਸ਼ਿਸ਼ ਚੱਲ ਰਹੀ ਹੈ ਪੂਰੀ, ਸਮਾਨ ਆ ਗਿਆ। ਬਾਕੀ ਜਾ ਕੇ ਦੇਖਦੇ ਆ, ਉਹ ਹਲੇ ਉਹਦੇ ਟਾਈਮ ਲੱਗਣਾ ਜਾਣ ਨੂੰ, ਤੁਰ ਕੇ ਜਾਣਾ ਪੈਣਾ, ਰਸਤਾ ਖਰਾਬ ਹੈ। ਆਹ ਪਾਣੀ ਚੱਲਦਾ ਦਰਿਆ ਦੇ ਵਿੱਚ, ਸਪੀਡ ਬਹੁਤ ਆ ਪਾਣੀ ਦੀ। ਇਹ ਗੱਡੀ ਉਹ ਵੀ ਥੱਲੇ ਲਿਆਂਦੇ ਤੇ ਲੱਦ ਕੇ। ਲੋ ਭਾਈ, ਇੱਥੇ ਚੱਲਦਾ ਦਰਿਆ, ਸਮਝ ਲਓ ਆਹ ਦਰਿਆ ਦਾ ਹੀ ਪਾਣੀ ਆਇਆ ਹੋਇਆ ਖੜਾ ਜਿਹੜਾ ਵੀ ਇੱਕ ਨਾ ਢਾਹ ਲਾ ਲੈਂਦਾ ਫਿਰ ਇਹ। ਆਹ ਦਰਿਆ ਹੀ ਚੱਲਦਾ ਸਮਝੋ ਤੇ ਸਿੱਧਾ। ਪਾਣੀ ਘਟਿਆ ਪਿਆ ਅੱਗੇ ਨਾਲ ਤੇ ਜਣੀ। ਆਹ ਦੇਖੋ ਇੱਥੇ ਨੇ ਮੁੜਿਆ, ਚਲੋ ਬਚਾਓ ਹੈ। ਇੱਕ ਨਾ ਪਾਣੀ ਘਟਿਆ ਰਿਹਾ ਹੁਣ ਆਹ ਫਸਲ ਬੂਟਿਆਂ ਦੇ ਕੋਲ ਲੱਗਿਆ ਖੜਾ ਪਾਣੀ ਜੜ ਦੇ ਵਿੱਚ ਐਨ। ਆਹ ਦੇਖੋ ਹੇਠਲੇ ਪਾਸੇ ਚੱਲਦਾ, ਬੈਕਾਂ ਢਾਹ ਲਾ ਲੈਣੇ ਨੇ। ਉਹ ਜਾਨਵਰ ਵੀ ਬੈਠੇ ਛੋਟੇ ਛੋਟੇ ਬੱਚੇ ਇੱਥੇ। ਇੱਕ ਨਾ ਫਸਲ ਹੈ ਜੀ ਜ਼ਿਮੀਂਦਾਰਾਂ ਦੀ ਜਿਹੜੀ ਵਿੱਚ ਹੈਗੀ ਆ, ਉਹ ਦੇਖੋ ਲਾਏ ਵੀ ਢਾਹ ਪਹਿਲਾਂ ਗੇਰਿਆ ਵਾ ਇੱਥੇ ਦੇ ਰਸਤੇ ਰੁਸਤੇ ਆਉਂਦੇ ਵਿੱਚ ਨੂੰ। ਉਹ ਬਾਈ, ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈ। ਉਹ ਬਾਈ, ਇੱਥੇ ਤੇ ਰਸਤਾ ਵੀ ਖਰਾਬ ਆ ਗਿਆ। ਇੱਥੇ ਬੰਨ੍ਹ ਨੇੜੇ ਆ ਗਿਆ ਜੀ ਦਰਿਆ ਦੇ, ਜਿਹੜਾ ਆਪਣਾ ਕਹਿੰਦੇ ਨਾ ਬੰਨ੍ਹ ਦੇ ਨੇੜੇ ਆ ਗਿਆ ਦਰਿਆ। ਇੱਥੇ ਚੱਲਦੀ ਸੇਵਾ।
ਥੈਲਿਆਂ ਦੀ ਚੱਲਦੀ ਭਰਾਈ ਬਾਈ। ਲੈ ਬਾਈ ਆ ਗਿਆ ਨੇੜੇ। ਆਹ ਬੰਨ ਨੂੰ ਲੱਗ ਗਿਆ ਜਰੇ ਆ ਕੇ। ਲੱਗੇ ਬਾਈ ਜੀ ਫੌਜ ਦੇ ਪੁਲਿਸ ਦਾ। ਉਹ ਉੱਥੇ ਟੁੱਟਣ ਦਾ ਖਤਰਾ ਯਾਰ, ਆਹ ਬੰਨ ਨੇੜੇ ਲੱਗ ਗਿਆ।
ਉਹ ਰੋਟੀ ਖਾ ਲਓ ਇੱਕ ਵਾਰ ਬੰਦੇ ਜਿਹੜੇ ਸਵੇਰ ਦੇ ਲੱਗੇ ਹੋਏ ਆ, ਜਿਹਨਾਂ ਨੇ ਖਾਧੀ ਨਹੀਂ ਰਹਿਣ ਦਿਓ, ਜਿਹਨੇ ਨਹੀਂ ਛਕਿਆ ਤਾਂ ਲੰਗਰ ਛਕ ਲਓ। ਜਿਹਨੇ ਰੋਟੀ ਨਹੀਂ ਖਾਧੀ ਸਵੇਰ ਦੇ ਲੱਗੇ ਹੋਏ, ਲੰਗਰ ਛਕ ਲਓ।
ਬਾਕੀ ਤੈਨੂੰ ਮੈਂ ਫੋਨ ਕਰ ਦੂੰ ਕੋਈ ਕਹਿਣਾ ਕੋਈ ਮੈਂ ਬਿਆਨੀ ਯਾਰ ਕਿਸੇ ਬੰਦੇ ਨੂੰ ਫੋਨ ਕਰ ਦੂੰਗਾ। ਫੋਨ ਦਾ ਫਾਇਦਾ ਉਹ ਲੈ ਕੇ ਆਉਂਦੇ।
ਗੱਲ ਕਰ ਹੋਇਆ।
ਇੱਥੇ ਆ ਗਿਆ ਜੀ ਬੰਨ ਦੇ ਨੇੜੇ ਦਰਿਆ, ਆਹ ਥੋੜਾ ਜਿਹਾ ਫਰਕ ਰਹਿ ਗਿਆ ਬਸ। ਆਹ ਵੈਸੇ ਰੋਕਿਆ ਵਾ, ਚਲੋ ਬਚਾਓ ਲੱਗਦਾ। ਹੁਣ ਜਿਹੜਾ ਬੂਟੇ ਜਿਹੇ ਗਿਰੇ ਵੇ ਨੇ, ਇਹਨਾਂ ਕਰਕੇ ਫਰਕ ਪੈ ਗਿਆ। ਬਾਕੀ ਉਹ ਬੜੇ ਬੜੇ ਬੋਰੇ ਭਰ ਕੇ ਥੈਲਿਆਂ ਦੇ ਗੇਰਦੇ ਆ, ਟਰਾਲੀਆਂ ਆਉਂਦੀਆਂ ਰੇਤੇ ਦੇ ਭਰ ਭਰ ਕੇ। ਬਾਕੀ ਸੰਗਤ ਬਹੁਤ ਆ ਜੀ, ਖੜਨ ਨੂੰ ਜਗ੍ਹਾ ਨਹੀਂ ਹੈਗੀ ਵੀ। ਦਰਿਆ ਦਾ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈ ਜਿਹੜਾ ਚੱਲਦਾ। ਇੱਥੇ ਦੋ ਦੋ ਸਾਲ ਦੇ ਬੂਟੇ ਵੱਢ ਕੇ ਗੇਰੇ ਬਈ ਉਹ। ਇੱਕ ਠੋਕਰ ਆ ਸੀ, ਇੱਕ ਠੋਕਰ ਉਹ ਪਰਾਂ, ਦੋਹਾਂ ਦੇ ਵਿਚਾਲੇ ਨੂੰ ਪਾੜ ਪਿਆ ਘੁੰਮਣ ਜਾ ਘੁੰਮਣ ਘੇਰੀ ਜੀ ਜਿਹੜੀ ਖਰਾਬ ਕਰਦੀ ਆ ਪਾਣੀ ਦੀ। ਆਹ ਘੁੰਮਣ ਘੇਰੀ ਚ ਪਈ ਜਿਹੜੀ।
ਵਿੱਚ ਲਾ ਤੇ ਅਸੀਂ ਇਹ ਤਾਂ ਸਾਰੇ ਆ ਬੋਰੇ ਭਰਾ ਕੇ ਪੱਥਰ ਨਹੀਂ ਲੱਗਣੇ ਹੁਣ।
ਪਾਣੀ ਵੀਰੇ, ਪਾਣੀ ਕਿਸੇ ਨੇ?
ਦੇਖੋ ਬਾਈ, ਇੱਧਰ ਵੀ ਆਇਆ ਤਾਂ ਜੜ ਦੇ ਵਿੱਚ ਹੀ ਚੱਲਦਾ, ਯਾਨੀ ਇੱਧਰ ਸਿੱਧਾ ਹੋ ਜਾਣਾ ਠੋਕਰ ਕਰਕੇ। ਬਾਕੀ ਬਾਈ ਸੰਗਤ ਬਹੁਤ ਪਹੁੰਚੀ ਵੀ ਹੈ, ਟਾਈਮ ਨਹੀਂ ਮਿਲਦਾ ਉਰੇ ਸੇਵਾ ਕਰਨ ਨੂੰ ਬਹੁਤ, ਇੰਨਾ ਕੰਮ ਜ਼ੋਰਾਂ ਨਾਲ ਚੱਲਦਾ।
ਹਾਂਜੀ ਹਾਂਜੀ।
ਲੋ ਬਾਈ ਜੀ, ਮਸ਼ੀਨਾਂ ਬੁਲਾ ਲਈਆਂ ਹੋਰ, ਚੱਲਣਾ ਕੰਮ ਮਸ਼ੀਨਾਂ ਗਲੇ ਜਿੰਨਾ ਵੀ ਚੱਲਣਾ। ਇੱਧਰ ਨੀਵਾਂ ਜਗ੍ਹਾ ਬਹੁਤ ਹੈ, ਇਹਦੇ ਕਰਕੇ ਮਸ਼ੀਨਾਂ ਦਾ ਹੀ ਕੰਮ ਆ ਬਾਈ ਸਾਰਾ ਹੁਣ। ਚਲੋ ਇਹ ਇੰਨਾ ਵੀ ਥੈਲੇ ਜਿਹੜੇ ਭਰਦੇ ਆ ਨਾ ਰਸਤੇ ਵਿੱਚ, ਇਹ ਪਜਾ ਦਿੰਦੇ ਚੱਕ ਕੇ ਉੱਥੇ, ਮੈਨੇ ਉਹਨਾਂ ਚੱਕ ਕੇ ਲਿਜਾਣੇ ਪੈਂਦੇ ਆ ਵੀ ਇਹ ਇਕੱਠੇ ਲੱਦੀ ਚੱਲੀ ਲੈਣ ਜਾਂਦੇ ਆ। ਬਾਕੀ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਸਾਰੇ ਪਹੁੰਚੇ ਹੋਏ ਆ, ਪੁਲਿਸ ਵਾਲੇ ਵੀਰ ਵੀ ਪਹੁੰਚੇ ਹੋਏ, ਫੌਜੀ ਵੀਰ ਵੀ ਪਹੁੰਚੇ ਹੋਏ ਆ, ਬੀਬੀਆਂ ਦਾ ਵੀ ਸੰਯੋਗ ਪੂਰਾ ਹੈ, ਉਹਨਾਂ ਨੇ ਵੀ ਕੰਮ ਪੂਰਾ ਖਿੱਚਿਆ ਹੋਇਆ। ਬਾਕੀ ਰਸਤਾ ਥੋੜ੍ਹਾ ਜਿਹਾ ਖਰਾਬ ਹੈ।
ਪਾਣੀ ਦਾ ਘਟ ਗਿਆ ਜੀ। ਆਇਆ ਨਾ ਫਿਰ ਕੱਲ ਮੀਂਹ ਪੈਂਦੇ ਤੇ ਨਦੀਆਂ ਦਾ ਪਾਣੀ ਵਿੱਚ ਪਈ ਗਿਆ। ਅੱਜ ਮੀਂਹ ਨਹੀਂ ਹੈਗਾ।
ਬਾਕੀ ਟਰੈਕਟਰਾਂ ਗਲੇ ਫੰਦ ਪੈਂਦਾ ਜੀ, ਇਹਨਾਂ ਫੈਂਡਾ ਰੇਤਾ ਲਿਆਈ ਜਾਂਦੇ, ਉੱਥੇ ਸੰਗਤ ਭਰੀ ਜਾਂਦੀ ਹੈ ਵੀ ਮਸ਼ੀਨ ਕਾ ਚੱਕ ਕੇ ਲੱਗੀ ਜਾਂਦੇ ਆ, ਪਰ ਲੱਗਦਾ ਨਹੀਂ ਹੈਗਾ ਪਤਾ ਥੈਲਿਆਂ ਥੂਲਿਆਂ ਦਾ ਕਿੱਥੇ ਜਾਂਦੇ ਆ। ਵੀ ਸੰਗਤ ਬਹੁਤ ਪਹੁੰਚੀ ਵੀ ਹੈ, ਚਲੋ ਸਾਰਿਆਂ ਦਾ ਸੰਯੋਗ ਹੈ, ਇਹ ਕੰਮ ਚੱਲਦਾ ਜਿੰਨਾ ਚੱਲਦਾ, ਖਿੱਚਿਆ ਹੋਇਆ ਕੰਮ ਬਹੁਤ ਜ਼ੋਰ ਕਰ। ਬਾਕੀ ਦੇਖਦੇ ਆ। ਲਓ ਬਾਈ, ਮਹਿਕਮੇ ਦੀ ਗੱਡੀਆਂ ਵੀ ਖੜੀਆਂ, ਬਾਕੀ ਰੇਤੇ ਟਰਾਲੇ ਬਹੁਤ ਭਰ ਕੇ ਆਉਂਦੇ ਆ, ਜਾਮ ਲੱਗ ਗਿਆ ਸਾਰਾ ਹੀ।
ਬਹੁਤ ਟਰੈਕਟਰ ਆ ਗਏ ਜੀ ਭਰ ਕੇ ਰੇਤੇ ਦੇ, ਸੇਵਾ 'ਚ ਆਏ ਸਾਰੇ ਜਿੰਨੇ ਵੀ ਆਉਂਦੇ ਆ ਇਹ। ਮੈਂ ਲੋ ਸਵੇਰੋਂ ਮੀਂਹ ਹਟਿਆ ਹੁਣ ਆਪਣਾ, ਨਹੀਂ ਤਕਰੀਬਨ ਸਾਰੀ ਰਾਤ ਪਈ ਗਿਆ। ਚਲੋ ਪਿਆ ਬਹੁਤ ਹਿਸਾਬ ਜੇ ਗੱਲੇ ਪੈਂਦਾ ਤਾਂ ਬਹੁਤ ਨਹੀਂ ਜ਼ਿਆਦਾ ਪਿਆ। ਵੀ ਪਾਣੀ ਜਿਹੜਾ ਪਾਣਾ ਕਹਿੰਦੇ ਵਧੂਗਾ ਨਾ, ਵਧਣ ਦੇ ਬਜਾਏ ਘਟਿਆ ਹੀ ਆ। ਕਦੇ ਹਟ ਜਾਂਦਾ, ਕਦੇ ਪੈ ਜਾਂਦਾ। ਤਾਂ ਜਦ ਦੇਖਿਆ ਦੋ ਕੁ ਵਾਰ ਰਾਤ ਨੂੰ ਉੱਠ ਕੇ ਪੈਂਦਾ ਹੀ ਦੇਖਿਆ ਵੈਸੇ। ਹੁਣ ਸਵੇਰ ਦਾ ਹਟਿਆ ਵਾ। ਵੀ ਚਲੋ ਮੀਂਹ ਹਟਣ ਕਰਕੇ ਉੱਥੇ ਥੋੜਾ ਟਾਈਮ ਵੱਧ ਲਾਉਣਾ ਵਧੀਆ ਲੱਗ ਗਿਆ। ਜੇ ਮੀਂਹ ਵਿੱਚ ਜਿੱਕਣਾ ਹੁਣ ਉੱਥੇ ਦੇ ਆਈ ਆਪਾਂ ਦਾਊਦਪੁਰ ਦੇ ਸਮਝ ਲਓ ਬਾਰਾਂ ਵੱਜ ਗਏ, ਚਾਰ ਘੰਟੇ ਆਪਣੇ ਲੱਗ ਗਏ ਉੱਥੇ। ਚਲੋ ਵਧੀਆ ਹੋ ਗਈ ਸੇਵਾ, ਜਿੰਨਾ ਲਾਇਆ ਟਾਈਮ ਸੋਹਣਾ ਲਾਇਆ ਜਾਂਦਾ ਤਾਂ। ਵੀ ਬਾਰੀ ਦਾ ਚਲੋ ਘੱਟੇ ਕੰਮ ਹੁੰਦਾ ਉੱਥੇ, ਇੰਨਾ ਬਹੁਤਾ ਨਹੀਂ ਹੈਗਾ ਥੈਲੇ ਦਾ। ਮੈਂ ਕਹਿੰਦਾ ਦਸ ਬਾਰਾਂ ਕੇ ਭਰ ਹੋਏ ਨੇ, ਬਾਰੀ ਇੰਨੀ ਕੁ ਆਈ ਹੈ ਵੀ ਥੈਲੇ ਦਾ ਹੱਥਾਂ ਵਿੱਚ ਖੋਹਦੇ ਆ। ਵੀ ਚਲੋ ਹੁਣ ਮੌਸਮ ਵੀ ਠੀਕ ਆ ਉਰੇ ਵਧੀਆ ਤੇ ਕਰ ਵੀ ਟਾਈਮ ਠੀਕ ਆ। ਹੁਣ ਮੀਂਹ ਹਟੇ ਹੋਏ ਕਰਕੇ ਉੱਥੇ ਦਰਿਆ 'ਚ ਪਾਣੀ ਵੈਸੇ ਘਟਿਆ ਹੋਇਆ, ਅੱਗੇ ਨਾਲੇ ਦੋ ਫੁੱਟ ਘੱਟ ਹੈ। ਤੁਸੀਂ ਦੇਖਿਆ ਹੀ ਹੈ ਸਾਰਾ, ਪਰ ਪਾਣੀ ਫੇਰ ਵੀ ਬਹੁਤ ਹੈ ਦਰਿਆ ਵਾ, ਜਿਹਨਾਂ ਨੂੰ ਚੱਲ ਪਿਆ ਪਾਣੀ ਢੋਲ ਲਾ ਲੈਂਦਾ, ਲਾ ਹੀ ਲੈਂਦਾ। ਵੀ ਪਾਣੀ ਦਾ ਹੁਣ ਇੱਥੇ ਸਾਡਾ ਹੀ ਫਰਕ ਪਿਆ ਬਈ। ਰਾਤ ਦਾ ਮੀਂਹ ਚਲੋ ਪਿਆ ਹੈਗਾ, ਹਿਸਾਬ ਜਗ੍ਹਾ ਪਿਆ। ਬਾਕੀ ਬਾਈ ਡੰਗਰ ਵੀ ਕਰਦੇ ਸੇਵਾ, ਆਈ ਹੋਣੀ ਗਏ ਗੂੰ ਰਹੇ ਵੀ ਇੱਕਣ ਉੱਥੇ ਚਾਰੇ ਘੰਟੇ ਲੱਗ ਗਏ। ਵੀ ਸੰਗਤ ਬਹੁਤ ਜਾਂਦੀ ਹੈ, ਸੰਗਤ ਦਾ ਤਾਂ ਅੰਤੇ ਕੋਈ ਨਹੀਂ ਉੱਥੇ। ਮੈਂ ਕਹਿੰਦਾ ਹਜ਼ਾਰਾਂ ਦੇ ਹਿਸਾਬ ਦਾ ਬੰਦਾ ਹੋਰ ਬਹੁਤ ਜਾਂਦੇ ਆ। ਵੀ ਹੁਣ ਹੋਰ ਪਿੰਡਾਂ ਵਿੱਚ ਵੀ ਦੇਖਿਆ ਟਰੈਕਟਰ ਆਪਣੇ ਰੇਤੇ ਦੇ ਭਰ ਭਰ ਕੇ ਟਰਾਲੀਆਂ, ਜਿਹਦੇ ਕੋਲ ਜੇਸੀਬੀ ਹੈਗੀ ਲਿਜਾਂਦੇ ਪਾਉਂਦੇ ਉੱਥੇ ਵੀ ਇੱਕਣਾ। ਬਾਕੀ ਇੱਥੇ ਵੀ ਆਪਣੇ ਠੀਕ ਹੀ ਆ ਮਾਹੌਲ ਜਿਹੜਾ ਹੈਗਾ। ਮੀਂਹ ਰਾਤ ਦਾ ਚਲੋ ਪਿਆ ਹੈ ਸਾਰੀ ਰਾਤ, ਵੈਸੇ ਬਚਾਅ ਹੋ ਗਿਆ। ਹੁਣ ਜੀਰੀਆਂ ਨਿਸਰਦੀਆਂ, ਨਹੀਂ ਤਾਂ ਫਿਰ ਕੰਮ ਖਰਾਬ ਹੋਣੇ ਵਾਲੇ ਕੰਮ ਹੈ। ਕਿਉਂ ਆ ਦੇਖੋ ਬੂਰ ਇਹੀ ਝੜ ਗਿਆ, ਫਿਰ ਘਟ ਜਾਂਦਾ ਝਾੜ 'ਚ। ਬਾਕੀ ਉੱਧਰ ਦਾ ਪਾਣੀ ਆਪਣੇ ਚੜਿਆ ਬਈ ਹੁਣ ਹਲੇ। ਚਲੋ ਇਹਦਾ ਜੇ ਦੋ ਚਾਰ ਦਿਨ ਨਾ ਪਿਆ ਲੱਜਣਾ ਨਹੀਂ ਹੈਗਾ ਪਾਣੀ ਕਿੱਥੇ ਗਿਆ। ਜਿਹੜਾ ਦਰਿਆ ਵਿੱਚ ਪਾਣੀ ਹੈ, ਰਾਤ ਨੂੰ ਵੱਧ ਛੱਡਦੇ ਆ, ਦਿਨ ਦਿਨ ਘੱਟ ਛੱਡਦੇ ਆ। ਹੁਣ ਸਮਾਂ ਘਟਿਆ ਵਾ, ਇਹਨਾਂ ਚਾਹੀਦਾ ਦਿਨ ਵਿੱਚ ਵੱਧ ਛੱਡਣਾ, ਮਾੜਾ ਜਿਹਾ ਬੰਦਾ ਗੌਰ ਰੱਖੇ, ਰਾਤ ਨੂੰ ਵੱਧ ਛੱਡ ਦਿੰਦੇ ਆ। ਪਰ ਧੰਨ ਹੈ ਬਾਈ ਲੱਗਦੇ, ਚਲੋ ਜੇ ਤਨ ਲੱਗਿਆ ਕਹਿੰਦਾ ਸੋਈ ਤਨ ਜਾਣੇ ਕਿ ਸਹੀ ਲੱਗੀ ਕੌਣ ਜਾਣਦਾ। ਹੁਣ ਅਸੀਂ ਤੇ ਜਾ ਕੇ ਚਾਰ ਘੰਟੇ ਲਵਾਇਆ ਏ ਵੀ ਉਹ ਵੀ ਦਸ ਬਾਰਾਂ ਥੈਲੇ ਕਿੰਨੇ ਕੁ ਹੁੰਦੇ ਭਰ ਹੋਣੇ। ਵੀ ਇੱਕ ਨੇ ਹਰੇਕ ਜਾਂਦਾ, ਚਲੋ ਮਾੜਾ ਮੋਟਾ ਕੰਮ ਕਰਾਇਆ ਹੁੰਦਾ। ਵੀ ਜਿਹੜੇ ਲਾਗ ਪਿੰਡ ਆ ਉਹਨਾਂ ਦਾ ਦਿਨ ਰਾਤ ਦਾ ਬਾਈ ਕੰਮ ਆ, ਉਹ ਲੱਗੇ ਵੇ ਦਿਨ ਰਾਤ, ਉਹਨਾਂ ਨੂੰ ਫਿਕਰ ਜ਼ਿਆਦਾ ਆਪਣਾ ਵੀ ਇੱਕਣ ਦਾ ਹੁੰਦਾ। ਵੀ ਚਲੋ ਠੀਕ ਆ ਜੀ, ਕਰਦੇ ਹੁਣ ਕੱਖ ਕੰਡਾ। ਆਪਾਂ ਵੀ ਕੱਖ ਕੰਡੇ ਕਰਕੇ ਥੋੜਾ ਜਿਹਾ ਭੱਜਣਾ ਪੈ ਗਿਆ, ਕੱਲ ਵੀ ਨਹੀਂ ਆਏ ਹੈਗੇ, ਕੱਲ ਸਾਰੀ ਦਿਹਾੜੀ ਮੀਂਹ ਪਈ ਗਿਆ। ਹੁਣ ਪਾਉਂਦੇ ਮੈਂ ਸਾਨੂੰ ਲਿਆ ਕੱਖ ਕੰਡਾ ਦੇਖਦੇ ਆ। ਵੀ ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।